ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਪੰਜਾਬ ਬੁਲੇਟਿਨ ਲੈ ਕੇ, ਜਿਸ ਦੇ ਵਿੱਚ ਅਸੀਂ ਪੰਜਾਬ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਖਬਰਾਂ ਦੇ ਉੱਪਰ ਜਾਣਕਾਰੀ ਸਾਂਝੀ ਕਰਾਂਗੇ। ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਤੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਅਲੌਕਿਕ ਨਜ਼ਾਰਾ ਵੇਖਣ ਨੂੰ ਮਿਲਿਆ। ਆਤਿਸ਼ਬਾਜ਼ੀ ਕੀਤੀ ਗਈ ਹੈ, ਦੀਪਮਾਲਾ ਹੋਈ ਹੈ। ਤਸਵੀਰਾਂ ਦੇਖੋ, ਮਨਮੋਹਕ ਤਸਵੀਰਾਂ ਨੇ, ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਅੱਜ ਦੇ ਪਾਵਨ ਦਿਹਾੜੇ ਤੇ ਗੁਰੂ ਚਰਨਾਂ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚੇ ਅਤੇ ਅੱਜ ਸਵੇਰੇ ਜਿੱਥੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਜਿਸ ਉਪਰੰਤ ਵੱਖ-ਵੱਖ ਕੀਰਤਨੀ ਜਥਿਆਂ ਦੇ ਵੱਲੋਂ ਇਲਾਹੀ ਬਾਣੀ ਦਾ ਸਰਵਣ ਕਰਕੇ ਆਈਆਂ ਹੋਈਆਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਉੱਥੇ ਹੀ ਸ਼ਾਮ ਵੇਲੇ ਇਹ ਦੀਪਮਾਲਾ ਕੀਤੀ ਗਈ ਹੈ। ਪਾਵਨ ਸਰੋਵਰ ਦੇ ਚਾਰੇ ਪਾਸੇ ਦੇਖੋ ਕਿਵੇਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਦੀਪਮਾਲਾ ਕਰ ਰਹੇ ਨੇ। ਇੱਥੇ ਹੁਣ ਤੱਕ ਦੀ ਜਾਣਕਾਰੀ ਮੁਤਾਬਕ ਦੇਸੀ ਘਿਓ ਦੇ ਦੀਵੇ ਬਾਲ ਕੇ ਜਿਹੜੀ ਕਿ ਦੀਪਮਾਲਾ ਕੀਤੀ ਗਈ ਹੈ ਅਤੇ ਗਰੀਨ ਆਤਿਸ਼ਬਾਜ਼ੀ ਕੀਤੀ ਗਈ ਹੈ ਤਾਂ ਕਿ ਵਾਤਾਵਰਣ ਨੂੰ ਵੀ ਕੋਈ ਨੁਕਸਾਨ ਨਾ ਪਹੁੰਚੇ। ਇਸ ਪਾਵਨ ਦਿਹਾੜੇ ਤੇ ਜੋ ਵੀ ਸੰਗਤਾਂ ਗੁਰੂ ਚਰਨਾਂ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚੀਆਂ, ਉਹ ਆਪਣੇ ਆਪ ਨੂੰ ਭਾਗਾਂ ਵਾਲਾ ਮਹਿਸੂਸ ਕਰ ਰਹੀਆਂ ਸਨ ਕਿ ਉਹਨਾਂ ਨੂੰ ਅੱਜ ਦੇ ਪ੍ਰਕਾਸ਼ ਪੁਰਬ ਦੇ ਪਾਵਨ ਦਿਹਾੜੇ ਤੇ ਗੁਰੂ ਚਰਨਾਂ ਦੇ ਵਿੱਚ ਸਜਦਾ ਕਰਨ ਦਾ ਮੌਕਾ ਮਿਲਿਆ। ਉਧਰ ਸੰਗਤਾਂ ਦੀ ਆਮਦ ਨੂੰ ਵੇਖਦਿਆਂ ਹੋਇਆਂ ਜਿੱਥੇ ਐਸਜੀਪੀਸੀ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਇੰਤਜ਼ਾਮ ਕੀਤੇ ਗਏ ਤਾਂ ਕਿ ਸੰਗਤਾਂ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਹੋਵੇ। ਸੋ ਇਹ ਅਲੌਕਿਕ ਆਤਿਸ਼ਬਾਜ਼ੀ ਦਾ ਜਿਹੜਾ ਕਿ ਮਨ ਭਾਉਂਦਾ ਨਜ਼ਾਰਾ ਹੈ, ਜਿਸ ਨੇ ਵੀ ਇਸ ਨੂੰ ਅੱਖੀਂ ਦੇਖਿਆ ਉਹ ਦੇਖਦਾ ਹੀ ਰਹਿ ਗਿਆ ਤੇ ਕਈਆਂ ਦੇ ਵੱਲੋਂ ਮੋਬਾਈਲ ਫੋਨ ਦੇ ਵਿੱਚ ਇਸ ਅਦਭੁਤ ਨਜ਼ਾਰੇ ਨੂੰ ਕੈਦ ਵੀ ਕੀਤਾ ਗਿਆ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਜਿੱਥੇ ਕਿ ਇਲਾਹੀ ਬਾਣੀ ਦਾ ਸਰਵਣ ਕੀਤਾ ਗਿਆ, ਉੱਥੇ ਹੀ ਸੰਗਤਾਂ ਜੋ ਇਸ ਪਾਵਨ ਦਿਹਾੜੇ ਦੇ ਉੱਪਰ ਪਹੁੰਚੀਆਂ ਹੋਈਆਂ ਸਨ, ਉਹ ਵੀ ਆਪਣੇ ਆਪ ਨੂੰ ਭਾਗਾਂ ਵਾਲਾ ਮਹਿਸੂਸ ਕਰ ਰਹੀਆਂ ਸਨ। ਸੋ ਤੁਸੀਂ ਵੀ ਦੇਖੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਤੇ ਅਲੌਕਿਕ ਦੀਪਮਾਲਾ ਦਾ ਨਜ਼ਾਰਾ।
ਕਿ ਅੱਜ ਸਿੱਖਾਂ ਦੇ ਪਹਿਲੇ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਅਵਤਾਰ ਧਾਰਿਆ ਸੀ ਨਨਕਾਣਾ ਸਾਹਿਬ ਵਿਖੇ। ਤੋਂ ਹਰਿਮੰਦਰ ਸਾਹਿਬ ਦੀ ਇੱਕ ਰਵਾਇਤ ਹੈ, ਗੁਰੂ ਰਾਮਦਾਸ ਦੇ ਘਰ ਜੋ ਹੈ ਹਰ ਗੁਰੂ ਸਾਹਿਬ ਦਾ ਗੁਰਪੁਰਬ ਜੋ ਵੀ ਆਉਂਦਾ ਹੈ ਉਸ ਨੂੰ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ ਹੈ। ਤੇ ਜੋ ਆਪ ਤੁਸੀਂ ਉਹ ਮੀਡੀਆ ਵਾਲੇ, ਤੁਹਾਡੇ ਤੇ ਬੜੀ ਰੱਬ ਦੀ ਕਿਰਪਾ ਹੈ, ਤੁਸੀਂ ਸੰਗਤਾਂ ਨੂੰ ਘਰ ਬੈਠੇ ਸਾਰਾ ਨਜ਼ਾਰਾ ਜੋ ਹੈ ਦਿਖਾ ਦਿੰਦੇ ਹੋ।
ਅੱਜ ਦੇ ਦਿਹਾੜੇ ਤੇ ਜਿਵੇਂ ਕਰ ਆਪਣਾ ਸਾਰਿਆਂ ਨੂੰ ਪਤਾ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਜੋ ਪੂਰੇ ਵਰਲਡ ਦੀਆਂ ਨਾਮ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵੱਲੋਂ ਬਹੁਤ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਹਰਿਮੰਦਰ ਸਾਹਿਬ ਵਿਖੇ ਵੀ ਬਹੁਤ ਸੁੰਦਰ ਦੀਪਮਾਲਾ ਕੀਤੀ ਗਈ ਹੈ। ਹਜ਼ਾਰਾਂ ਦੇ ਹਿਸਾਬ ਨਾਲ ਸੰਗਤਾਂ ਨਤਮਸਤਕ ਹੋ ਕੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ ਗੁਰੂ ਮਹਾਰਾਜ ਦੀਆਂ। ਰਹਿਰਾਸ ਸਾਹਿਬ ਜੀ ਦਾ ਪਾਠ ਚੱਲ ਰਿਹਾ।
ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਮਤ ਪਾਪਾ ਖਾਏ, ਇਹ ਗੁਰਬਾਣੀ ਦਾ ਹੀ ਬਚਨ ਹੈ। ਤੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਕਲ ਤਾਰਨ ਗੁਰੂ ਨਾਨਕ ਆਇਆ, ਉਹਨਾਂ ਨੇ ਜਗਤ 'ਚ ਆ ਕੇ ਗਿਆਨ ਦਾ ਪ੍ਰਕਾਸ਼ ਕੀਤਾ ਹੈ। ਅੱਜ ਉਹੀ ਪ੍ਰਕਾਸ਼ ਦੀਪਮਾਲਾ ਦੇ ਰੂਪ ਦੇ ਵਿੱਚ ਸੰਗਤਾਂ ਸੰਗ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦੀਵੇ ਬਾਲ ਕੇ ਮਨਾ ਰਹੀਆਂ ਹਨ, ਆਪਣੀਆਂ ਯਥਾ ਸ਼ਕਤੀ ਭੇਟਾਵਾਂ ਹਾਜ਼ਰ ਕਰ ਰਹੀਆਂ ਹਨ, ਸ਼ਰਧਾ ਦੇ ਫੁੱਲ ਭੇਟ ਕਰ ਰਹੀਆਂ ਹਨ।
ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਤੇ ਮੁੱਖ ਮੰਤਰੀ bhagwant mann ਦੇ ਵੱਲੋਂ ਪਠਾਨਕੋਟ ਵਾਸੀਆਂ ਨੂੰ ਇੱਕ ਵੱਡਾ ਤੋਹਫਾ ਦਿੱਤਾ ਗਿਆ। ਮੁੱਖ ਮੰਤਰੀ bhagwant mann ਦੇ ਵੱਲੋਂ ਸ਼ਾਹਪੁਰ ਕੰਡੀ ਡੈਮ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ ਤੇ ਇਸ ਮੌਕੇ ਸੀਐਮ ਮਾਨ ਨੇ ਆਪਣੇ ਸੰਬੋਧਨ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਇਹ ਡੈਮ ਪ੍ਰੋਜੈਕਟ ਜੋ ਸ਼ਾਹਪੁਰ ਕੰਡੀ ਡੈਮ ਪ੍ਰੋਜੈਕਟ ਹੈ, ਉਹ ਪਠਾਨਕੋਟ ਦੇ ਵਸਨੀਕਾਂ ਦੇ ਲਈ ਲਾਈਫਲਾਈਨ ਸਾਬਤ ਹੋਵੇਗਾ ਅਤੇ ਸੀਐਮ ਮਾਨ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਇਸ ਪ੍ਰੋਜੈਕਟ ਦੇ ਨਾਲ ਜਿੱਥੇ ਬਿਜਲੀ ਉਤਪਾਦਨ ਵਧੇਗਾ, ਉੱਥੇ ਹੀ ਸਿੰਚਾਈ ਦੀਆਂ ਸਹੂਲਤਾਂ ਦੇ ਵਿੱਚ ਵੀ ਵਾਧਾ ਹੋਵੇਗਾ ਅਤੇ ਨੌਜਵਾਨਾਂ ਨੂੰ ਰੋਜ਼ਗਾਰ ਦੇ ਮੌਕੇ ਪੈਦਾ ਹੋਣਗੇ। ਮੁੱਖ ਮੰਤਰੀ bhagwant mann ਨੇ ਦੱਸਿਆ ਕਿ ਇਸ ਟਾਈਮ ਤੇ ਕੁੱਲ ਤੇਤੀ ਸੌ ਚੁਰਾਨਵੇਂ ਦਸ਼ਮਲਵ ਉਣੰਜਾ ਕਰੋੜ ਦੀ ਲਾਗਤ ਆਈ ਹੈ, ਜਿਸ ਦੇ ਵਿੱਚ ਅੱਸੀ ਫੀਸਦੀ ਪੰਜਾਬ ਦਾ ਯੋਗਦਾਨ ਹੈ ਅਤੇ ਵੀਹ ਫੀਸਦੀ ਦਾ ਹਿੱਸਾ ਕੇਂਦਰ ਸਰਕਾਰ ਦੇ ਵੱਲੋਂ ਪਾਇਆ ਗਿਆ ਅਤੇ ਇਸ ਦੇ ਲਈ ਇਕੱਤੀ ਸੌ ਇਕਹੱਤਰ ਏਕੜ ਦੇ ਕਰੀਬ ਜ਼ਮੀਨ ਐਕਵਾਇਰ ਕੀਤੀ ਗਈ ਹੈ, ਜਿਸ ਦੇ ਵਿੱਚੋਂ ਸੋਲਾਂ ਸੌ ਤਰਤਾਲੀ ਦਸ਼ਮਲਵ ਸਤੱਤਰ ਏਕੜ ਜ਼ਮੀਨ ਪੰਜਾਬ ਅਤੇ ਬਾਕੀ ਜੰਮੂ ਕਸ਼ਮੀਰ ਨਾਲ ਸੰਬੰਧਿਤ ਹੈ। ਮੁੱਖ ਮੰਤਰੀ ਮਾਨ ਨੇ ਜ਼ਿਕਰ ਕੀਤਾ ਕਿ ਦੋ ਸੌ ਛੇ ਮੈਗਾਵਾਟ ਦੇ ਦੋ ਬਿਜਲੀ ਘਰ ਵੀ ਬਣਾਏ ਜਾ ਰਹੇ ਨੇ ਅਤੇ ਉਹਨਾਂ ਦੱਸਿਆ ਕਿ ਇਸ ਡੈਮ ਦੇ ਬਣਨ ਨਾਲ ਤਿੰਨ ਨਵੀਆਂ ਨਹਿਰਾਂ ਦਾ ਨਿਰਮਾਣ ਵੀ ਅੰਤਿਮ ਪੜਾਅ ਤੇ ਹੈ ਅਤੇ ਇਸ ਤੋਂ ਇਲਾਵਾ ਝੀਲ ਵੀ ਬਣਾਈ ਗਈ ਹੈ ਅਤੇ ਜਿਸ ਨੂੰ ਟੂਰਿਜ਼ਮ ਹੱਬ ਦੇ ਵੱਲੋਂ ਵਿਕਸਿਤ ਕੀਤਾ ਜਾ ਰਿਹਾ ਤੇ ਇੱਥੋਂ ਦੇ ਸਥਾਨਕ ਲੋਕਾਂ ਨੂੰ ਵੀ ਇਸ ਦਾ ਭਰਪੂਰ ਫਾਇਦਾ ਹੋਵੇਗਾ। ਹੋਰ ਕੀ ਕੁਝ ਜਾਣਕਾਰੀਆਂ ਸੀਐਮ ਦੇ ਵੱਲੋਂ ਸਾਂਝੇ ਕੀਤੀਆਂ ਗਈਆਂ ਸੰਬੋਧਨ ਦੌਰਾਨ, ਆਓ ਸੁਣ ਲੈਂਦੇ ਹਾਂ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਵਾਲੇ ਦਿਨ ਅੱਜ ਸ਼ਾਹਪੁਰ ਕੰਡੀ ਡੈਮ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ ਗਿਆ, ਕਿਉਂਕਿ ਇਹ ਪ੍ਰੋਜੈਕਟ ਜਿਹੜਾ ਕਾਫੀ ਦੇਰ ਤੋਂ ਨਿਰਮਾਣ ਅਧੀਨ ਸੀਗਾ ਤੇ ਇਹ ਸ਼ਾਹਪੁਰ ਕੰਡੀ ਡੈਮ ਜਿਹੜਾ ਹੈ ਪੰਜਾਬ ਵਾਸਤੇ, ਖਾਸ ਤੌਰ ਤੇ ਮਾਝੇ ਦੇ ਇਲਾਕੇ ਵਾਸਤੇ ਇੱਕ ਲਾਈਫ ਲਾਈਨ ਸਾਬਤ ਹੋਊਗਾ ਔਰ ਜਿੱਥੇ ਬਿਜਲੀ ਬਣੂਗੀ, ਨਾਲ ਨਾਲ ਸਿੰਚਾਈ ਦੀਆਂ ਸਹੂਲਤਾਂ ਵੀ ਵਧਣਗੀਆਂ, ਨੌਜਵਾਨਾਂ ਨੂੰ ਰੋਜ਼ਗਾਰ ਮਿਲੂਗਾ ਤੇ ਇਕੱਲੇ ਬਿਜਲੀ ਨਾਲ ਘਰ ਨਹੀਂ ਰੌਸ਼ਨ ਹੋਣਗੇ, ਨੌਕਰੀਆਂ ਮਿਲਣਗੀਆਂ ਤਾਂ ਉਹਨਾਂ ਦੇ ਸੁਪਨੇ ਵੀ ਰੁਸ਼ਨਾਉਣਗੇ। ਇਸ ਡੈਮ ਦੀ ਜਿਹੜੀ ਕੁੱਲ ਲਾਗਤ ਹੈ ਤੇਤੀ ਸੌ ਚੁਰਾਨਵੇਂ ਪੁਆਇੰਟ ਉਣੰਜਾ ਕਰੋੜ ਹੈ, ਜਿਹਦੇ 'ਚ ਅੱਸੀ ਪਰਸੈਂਟ ਯੋਗਦਾਨ ਪੰਜਾਬ ਦਾ, ਛੱਬੀ ਸੌ ਚੁਰਾਨਵੇਂ ਪੁਆਇੰਟ ਜ਼ੀਰੋ ਦੋ ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਖਰਚਾ। ਵੀਹ ਪਰਸੈਂਟ ਯੋਗਦਾਨ ਜਿਹੜਾ ਉਹ ਕੇਂਦਰ ਦਾ, ਸੱਤ ਸੌ ਕਰੋੜ ਰੁਪਏ ਦੇ ਲਗਭਗ ਉਹਨਾਂ ਦਾ ਯੋਗਦਾਨ। ਇਕੱਤੀ ਸੌ ਇਕਹੱਤਰ ਏਕੜ ਦੇ ਲਗਭਗ ਜ਼ਮੀਨ ਅਕਵਾਇਰ ਕੀਤੀ ਗਈ, ਜਿਹਦੇ ਚੋਂ ਸੋਲਾਂ ਸੌ ਤਰਤਾਲੀ ਪੁਆਇੰਟ ਸਤੱਤਰ ਏਕੜ ਜ਼ਮੀਨ, ਯਾਨੀ ਕਿ ਮੋਰ ਦੈਨ ਪੰਜਾਹ ਪਰਸੈਂਟ ਪੰਜਾਬ ਨਾਲ ਸੰਬੰਧਿਤ ਤੇ ਪੰਦਰਾਂ ਸੌ ਸਤਾਈ ਪੁਆਇੰਟ ਪਚਾਨਵੇਂ ਜੰਮੂ ਕਸ਼ਮੀਰ ਨਾਲ ਸੰਬੰਧਿਤ ਜ਼ਮੀਨ ਹੈ, ਜਿਹੜੀ ਅਕਵਾਇਰ ਇਸ ਪ੍ਰੋਜੈਕਟ ਵਾਸਤੇ ਕੀਤੀ ਗਈ। ਪੰਜ ਹਜ਼ਾਰ ਹੈਕਟੇਅਰ, ਯਾਨੀ ਕਿ ਲਗਭਗ ਸਾਢੇ ਬਾਰਾਂ ਹਜ਼ਾਰ ਏਕੜ ਰਕਬੇ ਲਈ ਸਿੰਚਾਈ ਦਾ ਪ੍ਰਬੰਧ ਇਸ ਡੈਮ ਦੇ ਚੱਲਣ ਨਾਲ ਹੋਊਗਾ। ਦੋ ਸੌ ਛੇ ਮੈਗਾਵਾਟ ਦੇ ਦੋ ਬਿਜਲੀ ਘਰ ਬਣਾਏ ਜਾ ਰਹੇ ਨੇ। ਇਹਦਾ ਪਚੱਤਰ ਪਰਸੈਂਟ ਕੰਮ ਮੁਕੰਮਲ ਹੋ ਗਿਆ ਤੇ ਮਾਰਚ ਦੋ ਹਜ਼ਾਰ ਛੱਬੀ ਤੱਕ ਇਹ ਸਾਰਾ ਕੰਪਲੀਟ ਹੋ ਜਾਊਗਾ ਤੇ ਬਿਜਲੀ ਦਾ ਉਤਪਾਦਨ ਜਿਹੜਾ, ਬਿਜਲੀ ਦੀ ਪ੍ਰੋਡਕਸ਼ਨ ਜਿਹੜੀ ਹੈ, ਸ਼ੁਰੂ ਹੋ ਜਾਊਗੀ।
ਸੋ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਪੀਯੂ ਸੈਨੇਟ ਮਸਲੇ ਦੇ ਉੱਪਰ ਸੈਂਟਰ ਸਰਕਾਰ ਨੇ ਯੂ ਟਰਨ ਲਿਆ। ਭਾਰੀ ਵਿਰੋਧ ਦੇ ਚਲਦਿਆਂ ਕੇਂਦਰ ਸਰਕਾਰ ਦੇ ਵੱਲੋਂ ਸੈਨੇਟ ਭੰਗ ਕਰਨ ਦਾ ਫੈਸਲਾ ਵਾਪਸ ਲੈ ਲਿਆ ਗਿਆ, ਨੋਟੀਫਿਕੇਸ਼ਨ ਰੱਦ ਕਰ ਦਿੱਤਾ ਗਿਆ, ਜਿਸ ਦੇ ਉੱਪਰ ਹੁਣ ਲਗਾਤਾਰ ਵੱਖ-ਵੱਖ ਆਗੂਆਂ ਦੀਆਂ ਟਿੱਪਣੀਆਂ ਆਉਣ ਦਾ ਦੌਰ ਜਾਰੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ ਪੰਜਾਬ ਯੂਨੀਵਰਸਿਟੀਆਂ ਦੇ ਨੇ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਪਿਛਲੇ ਲੰਮੇ ਸਮੇਂ ਤੋਂ ਇਹ ਫੈਸਲੇ ਦੇ ਵਿਰੋਧ ਦੇ ਵਿੱਚ ਸੰਘਰਸ਼ ਕਰ ਰਹੇ ਸਨ ਅਤੇ ਹੁਣ ਇਹਨਾਂ ਵਿਦਿਆਰਥੀਆਂ ਦਾ ਇਹ ਸੰਘਰਸ਼ ਰੰਗ ਲੈ ਕੇ ਆਇਆ ਅਤੇ ਭਾਰੀ ਵਿਰੋਧ ਦੇ ਚਲਦਿਆਂ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਅਤੇ ਸਿੰਡੀਕੇਟ ਭੰਗ ਕਰਨ ਦਾ ਫੈਸਲਾ ਵਾਪਸ ਲੈ ਲਿਆ ਗਿਆ ਅਤੇ ਨੋਟੀਫਿਕੇਸ਼ਨ ਨੂੰ ਵੀ ਰੱਦ ਕਰ ਦਿੱਤਾ ਗਿਆ। ਵਿਦਿਆਰਥੀ ਯੂਨੀਅਨ ਅਤੇ ਕਈ ਆਗੂ ਪਿਛਲੇ ਲੰਮੇ ਸਮੇਂ ਤੋਂ ਸਰਕਾਰ ਦੇ ਇਸ ਫੈਸਲੇ ਦੀ ਖਿਲਾਫਤ ਕਰ ਰਹੇ ਸਨ, ਜਿਸ ਤੋਂ ਬਾਅਦ ਹੁਣ ਕੇਂਦਰ ਸਰਕਾਰ ਇਸ ਵਿਰੋਧ ਦੇ ਅੱਗੇ ਝੁਕਦੀ ਹੋਈ ਨਜ਼ਰ ਆਈ ਹੈ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਸਰਕਾਰ ਨੇ ਐਲਾਨ ਕੀਤਾ ਕਿ ਉਹ ਜਲਦ ਹੀ ਹਾਈ ਕੋਰਟ ਦਾ ਰੁਖ ਕਰੇਗੀ। ਮੁੱਖ ਮੰਤਰੀ bhagwant mann ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਐਕਸ ਦੇ ਉੱਪਰ ਪੋਸਟ ਪਾ ਕੇ ਇਹ ਗੱਲ ਦਾ ਜ਼ਿਕਰ ਕੀਤਾ ਗਿਆ ਸੀ, ਪੰਜਾਬ ਸਰਕਾਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਸੈਨੇਟ ਅਤੇ ਸਿੰਡੀਕੇਟ ਨੂੰ ਗੈਰ ਸੰਵਿਧਾਨਿਕ ਤੌਰ ਤੇ ਭੰਗ ਕਰਨ ਅਤੇ ਨੋਟੀਫਿਕੇਸ਼ਨ ਜਾਰੀ ਕਰਨ ਦੇ ਵਿਰੋਧ ਦੇ ਵਿੱਚ ਹਾਈ ਕੋਰਟ ਜਾਵੇਗੀ ਅਤੇ ਉਹਨਾਂ ਇਹ ਵੀ ਕਿਹਾ ਕਿ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਪੰਜਾਬ ਦੇ ਹੱਕਾਂ ਦੇ ਉੱਪਰ ਡਾਕਾ ਨਹੀਂ ਮਾਰਿਆ ਜਾ ਸਕਦਾ। ਪੰਜਾਬ ਯੂਨੀਵਰਸਿਟੀ ਵਿਖੇ ਸੈਨੇਟ ਅਤੇ ਸਿੰਡੀਕੇਟ ਭੰਗ ਕਰਨ ਦੇ ਵਿਰੋਧ ਦੇ ਵਿੱਚ ਸੇਵ ਯੂਨੀਵਰਸਿਟੀ ਫਰੰਟ ਦਾ ਗਠਨ ਕੀਤਾ ਗਿਆ ਸੀ। ਇਸ ਸਮੂਹ ਦੇ ਵਿੱਚ ਵੱਖ-ਵੱਖ ਵਿਦਿਆਰਥੀ ਯੂਨੀਅਨ ਦੇ ਆਗੂਆਂ ਨੇ ਜਿਹੜੀ ਆਪਣੀ ਸ਼ਮੂਲੀਅਤ ਦਰਜ ਕਰਵਾਈ ਸੀ। ਪੰਜਾਬ ਯੂਨੀਵਰਸਿਟੀ ਵਿਖੇ ਵਾਈਸ ਚਾਂਸਲਰ ਦੇ ਦਫ਼ਤਰ ਸਾਹਮਣੇ ਵਿਰੋਧ ਪ੍ਰਦਰਸ਼ਨ ਲਗਾਤਾਰ ਜਾਰੀ ਸੀ ਅਤੇ ਇੱਥੋਂ ਤੱਕ ਕਿ ਇਸ ਫਰੰਟ ਦੇ ਵੱਲੋਂ ਦਸ ਨਵੰਬਰ ਨੂੰ ਯੂਨੀਵਰਸਿਟੀ ਬੰਦ ਕਰਨ ਦਾ ਵੀ ਐਲਾਨ ਕੀਤਾ ਗਿਆ ਸੀ। ਸੋ ਇਸ ਤੋਂ ਪਹਿਲਾਂ ਹੀ ਸੈਂਟਰ ਸਰਕਾਰ ਇਸ ਮਸਲੇ ਦੇ ਉੱਪਰ ਯੂ ਟਰਨ ਲੈਂਦੀ ਹੋਈ ਨਜ਼ਰ ਆਈ ਹੈ ਅਤੇ ਪੀਯੂ ਦਾ ਸੈਨੇਟ ਅਤੇ ਸਿੰਡੀਕੇਟ ਭੰਗ ਕਰਨ ਦਾ ਨੋਟੀਫਿਕੇਸ਼ਨ ਰੱਦ ਕਰ ਦਿੱਤਾ ਗਿਆ। ਇਸ ਮਸਲੇ ਦੇ ਉੱਪਰ ਆਪ ਆਗੂ ਬਲਤੇਜ ਸਿੰਘ ਪੰਨੂ ਦੇ ਵੱਲੋਂ ਵੀ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ ਗਈ ਹੈ।
ਕੇਂਦਰ ਦੀ ਸਰਕਾਰ ਦੇ ਵੱਲੋਂ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਸੰਬੰਧੀ ਸੈਨੇਟ ਦੇ ਵਾਸਤੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਉਹਨੂੰ ਰੱਦ ਕਰ ਦਿੱਤਾ ਗਿਆ। ਔਰ ਤੁਸੀਂ ਇਹ ਕਹਿ ਲਓ ਕਿ ਇੱਕ ਬੇਹੱਦ ਵੱਡੇ ਦਬਾਅ ਦੇ ਹੇਠ ਕੇਂਦਰ ਦੀ ਸਰਕਾਰ ਨੂੰ ਆਪਣੇ ਇਸ ਫੈਸਲੇ ਤੋਂ ਵਾਪਸ ਜਾਣਾ ਪਿਆ। ਇਹ ਸਮੂਹ ਜਿਹੜੀਆਂ ਵਿਦਿਆਰਥੀ ਜਥੇਬੰਦੀਆਂ, ਚਾਹੇ ਉਹ ਪੀਯੂ ਦੇ ਨਾਲ ਜੁੜੀਆਂ ਹੋਈਆਂ ਨੇ ਜਾਂ ਫਿਰ ਉਹ ਪੰਜਾਬ ਦੀਆਂ ਸਟੂਡੈਂਟ ਜਥੇਬੰਦੀਆਂ ਨੇ, ਪੰਜਾਬ ਦੇ ਮੁੱਖ ਮੰਤਰੀ bhagwant mann ਹੋਰਾਂ ਦੇ ਵੱਲੋਂ ਬਹੁਤ ਲਏ ਗਏ ਸਪਸ਼ਟ ਸਟੈਂਡ ਦੀ ਵਜ੍ਹਾ ਕਰਕੇ ਕਿ ਅਸੀਂ ਇਹਦੇ ਵਿਰੋਧ ਦੇ ਵਿੱਚ ਅਦਾਲਤੀ ਕਾਰਵਾਈ ਕਰਨ ਦੇ ਵਾਸਤੇ ਤਿਆਰ ਹਾਂ, ਜੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਣਾ ਪੈਂਦਾ ਤੇ ਅਸੀਂ ਉਹ ਵੀ ਸੱਦਾਂਗੇ, ਆਲ ਪਾਰਟੀ ਮੀਟਿੰਗ ਸੱਦਣੀ ਪੈਂਦੀ ਹੈ ਤੇ ਉਹ ਵੀ ਸੱਦਾਂਗੇ। ਇਸ ਦਬਾਅ ਦੇ ਹੇਠ ਝੁਕਦਿਆਂ ਹੋਇਆਂ ਕੇਂਦਰ ਦੀ ਸਰਕਾਰ ਦੇ ਵੱਲੋਂ ਇਹ ਫੈਸਲਾ ਨੋਟੀਫਿਕੇਸ਼ਨ ਰੱਦ ਕਰਨ ਦਾ ਲਿਆ ਗਿਆ। ਅਸੀਂ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ। ਪੀਯੂ ਪੰਜਾਬ ਦਾ ਇੱਕ ਅਹਿਮ ਅੰਗ ਹੈ, ਇਸ ਕਰਕੇ ਉਸ ਅੰਗ ਨੂੰ ਕੱਟਣ ਦੀ ਕੋਸ਼ਿਸ਼ ਕੋਈ ਵੀ ਕਰੂਗਾ, ਪੰਜਾਬ ਤੇ ਪੰਜਾਬੀ ਉਹਨੂੰ ਕਿਸੇ ਵੀ ਹਾਲਤ ਦੇ ਵਿੱਚ ਬਰਦਾਸ਼ਤ ਨਹੀਂ ਕਰਨਗੇ। ਤੇ ਦੂਸਰਾ ਸੁਨੇਹਾ ਪੰਜਾਬੀਆਂ ਨੇ ਇਸ ਮਾਮਲੇ ਦੇ ਵਿੱਚ ਇਹ ਵੀ ਦਿੱਤਾ ਕਿ ਉਹ ਆਪਣੇ ਹੱਕਾਂ ਪ੍ਰਤੀ ਸੁਚੇਤ ਨੇ ਤੇ ਉਹਨਾਂ ਦੇ ਹੱਕਾਂ ਦੇ ਉੱਤੇ ਕੋਈ ਵੀ ਸਰਕਾਰ ਜਾਂ ਕੋਈ ਵਿਅਕਤੀ ਡਾਕਾ ਮਾਰਨ ਦੀ ਕੋਸ਼ਿਸ਼ ਕਰੂਗਾ ਤਾਂ ਉਹ ਕਿਸੇ ਵੀ ਇਸ ਤਰ੍ਹਾਂ ਦੇ ਫੈਸਲੇ ਦਾ ਰਲ ਕੇ ਵਿਰੋਧ ਕਰਨਗੇ।
ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਸਿਆਸੀ ਪਾਰਾ ਲਗਾਤਾਰ ਚੜ੍ਹਦਾ ਜਾ ਰਿਹਾ ਤੇ ਪਾਰਟੀ ਉਮੀਦਵਾਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਦਿੱਗਜ ਆਗੂ ਲਗਾਤਾਰ ਡਟੇ ਹੋਏ ਨੇ। ਸੋ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਵੀ ਅੱਜ ਤਰਨਤਾਰਨ ਦੇ ਵਿੱਚ ਮੌਜੂਦ ਰਹੇ, ਜਿੱਥੇ ਕਿ ਉਹਨਾਂ ਪਾਰਟੀ ਉਮੀਦਵਾਰ ਕਰਨਵੀਰ ਸਿੰਘ ਬੁਰਜ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ। ਇਸ ਮੌਕੇ congress ਨੂੰ ਉਦੋਂ ਹੋਰ ਬਲ ਮਿਲਿਆ ਜਦੋਂ ਦਰਜਨਾਂ ਹੀ ਪਰਿਵਾਰ congress ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਜੇਕਰ ਤੁਸੀਂ ਆਪਣੀ ਅਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਮਹਿਫੂਜ਼ ਚਾਹੁੰਦੇ ਹੋ ਤਾਂ congress ਨੂੰ ਸਪੋਰਟ ਕਰੋ ਅਤੇ ਪਾਰਟੀ ਉਮੀਦਵਾਰ ਦੇ ਹੱਕ ਦੇ ਵਿੱਚ ਲੋਕਾਂ ਤੋਂ ਵੋਟ ਅਪੀਲ ਕੀਤੀ ਗਈ ਹੈ। ਇਸ ਤੋਂ ਇਲਾਵਾ ਉਹਨਾਂ ਮੌਜੂਦਾ ਸਰਕਾਰ ਤੇ ਵੀ ਜੰਮ ਕੇ ਨਿਸ਼ਾਨੇ ਸਾਧੇ ਨੇ ਤੇ ਨਾਲ ਹੀ ਕਰਨਵੀਰ ਸਿੰਘ ਬੁਰਜ ਦੇ ਵੱਲੋਂ ਵੀ ਆਪਣੇ ਹੱਕ ਦੇ ਵਿੱਚ ਪ੍ਰਚਾਰ ਕਰਦਿਆਂ ਹੋਇਆਂ ਲੋਕਾਂ ਤੋਂ ਵੋਟਾਂ ਮੰਗੀਆਂ ਗਈਆਂ ਨੇ ਅਤੇ ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਜੋ ਇਸ ਵੇਲੇ ਹਾਲਾਤ ਨੇ ਉਹ ਤਾਂ ਹੀ ਸੁਧਰ ਸਕਦੇ ਨੇ ਜੇਕਰ congress ਸਰਕਾਰ ਸੱਤਾ ਦੇ ਵਿੱਚ ਆਵੇ।
ਗੁਰੂ ਮਹਾਰਾਜ ਸਾਹਿਬ ਦੀ ਬੜੀ ਮਿਹਰ ਹੈ, ਲੋਕਾਂ ਨੇ ਮਨ ਬਣਾ ਲਿਆ ਕਿ ਜਿਸ ਤਰ੍ਹਾਂ ਬਾਈ ਦੇ ਵਿੱਚ ਇਹਨਾਂ ਨੇ ਮੌਕਾ ਦਿੱਤਾ ਸੀ ਕਿ ਕਿਸੇ ਨਵੀਂ ਜਮਾਤ ਨੂੰ, ਉਹ ਫੇਲ ਹੋ ਗਈ ਬਿਲਕੁਲ, ਤਜਰਬਾ ਕੰਪਲੀਟਲੀ ਫੇਲ ਹੋ ਗਿਆ। ਟ੍ਰੈਡੀਸ਼ਨਲ ਜਿਸ ਪਾਰਟੀ ਦੀ ਉਹ ਸਪੋਰਟ ਕਰਦੇ ਸੀ, ਲੋਕਾਂ ਨੇ ਮਨ ਬਣਾ ਲਿਆ ਕਿ ਇੰਡੀਅਨ ਨੈਸ਼ਨਲ congress ਨੂੰ ਤੇ ਕਰਨਵੀਰ ਸਿੰਘ ਬੁਰਜ ਹੋਣਾਂ ਦੀ ਸਪੋਰਟ ਕਰ।
ਅੱਜ ਕਿਸਾਨਾਂ ਨੂੰ ਡਾਂਗ ਵੀ ਫਿਰੀ ਆ ਤੇ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਵੀ ਕੀਤਾ ਗਿਆ ਹੈ।
ਮੈਂ ਕੰਡੈਮ ਕਰਨਾ, ਮੇਰਾ ਖਿਆਲ ਕਾਜ਼ੀਕੋਟ ਦੇ ਕਿਸਾਨ ਹੈ ਸਨ ਜਿਨ੍ਹਾਂ ਨੂੰ ਪੁਲਿਸ ਗ੍ਰਿਫਤਾਰ ਕਰਕੇ ਝੁਬਾਲ ਲੈ ਗਈ ਹੈ। ਮੈਂ ਪੁਲਿਸ ਅਥਾਰਟੀਜ਼ ਨੂੰ ਇਹ ਬੇਨਤੀ ਕਰਾਂਗਾ, ਜਿੰਨਾ ਚਿਰ ਇਲੈਕਸ਼ਨ ਚੱਲ ਰਹੀ ਹੈ, ਇਸ ਕਿਸਮ ਦਾ ਇਹ ਕੰਮ ਬੰਦ ਕਰੋ। ਕਿਸਾਨਾਂ ਤੇ ਕਿਸੇ ਕਿਸਮ ਦਾ ਲਾਠੀ ਚਾਰਜ ਜਾਂ ਧੱਕਾ ਜਿਹੜਾ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਤਾਂ ਮੈਂ ਅਪੀਲ ਕਰੂੰਗਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕਿ ਇਹਨੂੰ ਬੰਦ
ਤਰਨਤਾਰਨ ਦੇ ਲੋਕਾਂ ਨੂੰ ਸੁਨੇਹਾ ਕੀ ਹੈ ਕਿ ਕਰਨਵੀਰ ਸਿੰਘ ਬੁਰਜ ਦੇ ਹੱਕ 'ਚ ਫਤਵਾ, ਅਹ, ਜਿਹੜਾ congress ਪਾਰਟੀ ਦੇ ਹੱਕ 'ਚ ਅਹ, ਵੋਟ?
ਵੇਖੋ, ਇਹ ਸਾਡੀ ਤੇ ਇੱਕੋ ਗੱਲ, ਜੇ ਤੁਸੀਂ ਚਾਹੁੰਦੇ ਹੋ ਤੁਹਾਡੀ ਤੇ ਤੁਹਾਡੇ ਪਰਿਵਾਰਾਂ ਦੀ ਜ਼ਿੰਦਗੀ ਮਹਿਫੂਜ਼ ਹੋਏ, ਤੁਹਾਡਾ ਕਾਰੋਬਾਰ ਮਹਿਫੂਜ਼ ਹੋਏ, ਤੇ ਇਹ ਏਰੀਆ ਅਸੀਂ ਓਪਨ ਅਪ ਕਰਾਈਏ, ਇੰਟਰਨੈਸ਼ਨਲ ਬਾਰਡਰ ਜਿਹੜੇ ਨੇ ਅਸੀਂ ਖੋਲੀਏ ਯੂਰੇਸ਼ੀਆ ਤੇ ਏਸ਼ੀਆ ਦੇ ਨਾਲ, ਫਿਰ ਇਹਦੇ ਵਿੱਚ ਇੱਕੋ ਰਸਤਾ ਹੈ ਕਿ congress ਦੀ ਸਪੋਰਟ।
ਅੱਜ ਕਿੰਨੇ ਪਰਿਵਾਰ ਸ਼ਾਮਲ ਕੀਤੇ ਨੇ congress?
ਬਹੁਤ ਸਾਰੇ ਆ।
ਉਹ ਲੋਕਾਂ ਨੇ ਮਨ ਬਣਾ ਲਿਆ, ਦੋ ਹਜ਼ਾਰ ਸਤਾਈ ਚ ਜਿਹੜੀ ਸਰਕਾਰ congress ਦੀ ਬਣਨੀ ਆ, ਉਹਦਾ ਸੈਮੀਫਾਈਨਲ ਆ। congress ਪਾਰਟੀ ਪਿੰਡਾਂ ਅੰਦਰ ਬੜੀ ਪ੍ਰਫੁੱਲਤ ਹੋ ਕੇ ਨਿਕਲ ਰਹੀ ਆ। ਅੱਜ ਲੋਕ ਨੇ ਜਿਹੜੇ ਉਹ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਸੀ, ਚਾਹੇ ਨਸ਼ੇ ਨੂੰ ਲੈ ਕੇ ਹੋਵੇ, ਘਰ ਘਰ ਪੈਨਸ਼ਨ ਦੇਣੀ ਹੋਵੇ ਹਜ਼ਾਰ ਰੁਪਈਆ, ਜਾਂ ਸੱਥਾਂ 'ਚੋਂ ਸਰਕਾਰ ਚਲਾਉਣਗੇ, ਉਹ ਫੇਲ ਹੋ ਚੁੱਕਿਆ ਉਹਨਾਂ ਦਾ ਮਾਡਲ। ਹੁਣ ਪੰਜਾਬ ਦਾ ਮਾਡਲ congress ਨਵਾਂ ਖੜਾ ਕਰੂਗੀ ਤੇ ਪੰਜਾਬ ਦੇ ਲੋਕਾਂ ਨਾਲ ਜਿਹੜਾ ਦੋ ਹਜ਼ਾਰ ਬਾਈ ਚ ਧੋਖਾ ਹੋਇਆ ਬਦਲਾਅ ਦੇ ਨਾਂ ਤੇ, ਉਹਦਾ ਬਦਲਾ ਲੈਣਗੇ ਲੋਕ।
ਅੱਗੇ ਵੀ ਅਹ, ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ congress ਇੱਕ ਨਹੀਂ ਹੈ, ਹੁਣ congress ਵੀ ਇੱਕ ਨਜ਼ਰ ਆ ਰਹੀ ਹੈ। ਮਾਝੇ ਵਾਲੇ ਕਹਿੰਦੇ ਵਾਹ ਕਿਸਮਤ ਵਾਲੇ ਹੈ, ਸਾਰੀ ਲੀਡਰਸ਼ਿਪ ਇੱਕ ਹੈ। ਤੇ ਕਿੱਦਾਂ ਦੇਖਦੇ ਹੋ, ਅੱਜ ਭਰਤ ਭੂਸ਼ਣ ਆਸ਼ੂ ਹੋਣੀ ਵੀ ਇੱਥੇ ਪਹੁੰਚੇ ਸੀਗੇ ਚੋਣ ਪ੍ਰਚਾਰ ਕਰਨ, ਸਾਰੀ ਲੀਡਰਸ਼ਿਪ ਇੱਕ ਨਜ਼ਰ ਆ ਰਹੀ ਹੈ, ਕੀ ਲੱਗਦਾ, ਕੀ ਸੰਕੇਤ ਹੈ?
ਦੇਖੋ, congress ਪਾਰਟੀ ਪਹਿਲੇ ਦਿਨ ਤੋਂ ਇੱਕ ਸੀ। ਇਹ ਵਿਰੋਧੀਆਂ ਦੀ ਚਾਲ ਆ, ਨਵੀਂ ਕ੍ਰੀਏਸ਼ਨ ਕਰ ਦਿੰਦੇ ਨੇ ਜਦ ਉਹਨਾਂ ਦਾ ਕੋਈ ਵੱਸ ਨਹੀਂ ਚੱਲਦਾ। ਸੋ congress ਪਾਰਟੀ ਪਹਿਲੇ ਦਿਨ ਤੋਂ congress ਪਾਰਟੀ ਦੀ ਅਗਵਾਈ ਥੱਲੇ ਜਿਹੜੀ ਵੀ ਚੋਣ ਆਉਂਦੀ ਹੈ ਲੜਦੀ ਹੈ ਤੇ ਆਉਣ ਵਾਲੇ ਸਮੇਂ 'ਚ congress ਪਾਰਟੀ ਜਿੱਤ ਦਾ ਪਰਚਮ ਲਹਿਰਾਊ।
ਤਰਨਤਾਰਨ ਹਲਕੇ ਦੇ ਲੋਕਾਂ ਨੂੰ ਕੀ ਅਪੀਲ ਹੈ ਕਿ congress ਦੇ ਉਮੀਦਵਾਰ ਨੂੰ ਕਿਉਂ ਵੋਟ ਪਾਈ ਜਾਵੇ, congress ਦੇ ਉਮੀਦਵਾਰ ਦੇ ਜਿਹੜਾ ਅਹ, ਵੋਟ ਜਿਹੜੀ ਹੈ ਕਿਉਂ ਕੀਤੀ ਜਾਵੇ?
congress ਪਾਰਟੀ ਦਾ ਜਿਹੜਾ ਉਮੀਦਵਾਰ ਆ ਕਰਨਵੀਰ ਬੁਰਜ, ਬਹੁਤ ਸ਼ਰੀਫ, ਇਮਾਨਦਾਰ, ਤੇ ਜਿਹੜਾ ਝਾੜੂ ਦਾ ਉਮੀਦਵਾਰ ਆ ਹਰਮੀਤ ਸੰਧੂ, ਪਿਛਲੇ ਪੰਦਰਾਂ ਸਾਲਾਂ 'ਚ ਉਹਨੇ ਜੋ ਇਸ ਹਲਕੇ 'ਚ ਕੀਤਾ ਲੋਕ ਕੱਲੇ ਕੱਲੇ ਜਾਣਦੇ ਨੇ। ਕਿਸ ਤਰ੍ਹਾਂ ਜਿਹੜਾ ਅੱਜ ਮੁੱਖ ਮੰਤਰੀ ਆ ਪੰਜਾਬ ਦਾ, ਉਹਨੂੰ ਕਹਿੰਦਾ ਹੁੰਦਾ ਜੇ ਚਿੱਟਾ ਮੁਕਤ ਕਰਨਾ ਤਾਂ ਹਰਮੀਤ ਨੂੰ ਹਰਾਓ। ਅੱਜ ਉਸੇ ਹਰਮੀਤ ਲਈ ਵੋਟਾਂ ਮੰਗ ਰਹੇ ਨੇ ਤੇ ਉਹ ਥੁੱਕ ਕੇ ਚੱਟਣ ਵਾਲੀ ਗੱਲ ਆ ਪੰਜਾਬ ਸਰਕਾਰ ਦੀ। ਇਹਦੇ ਲੋਕ ਤਰਜੀਹ ਨਹੀਂ ਦੇਣਗੇ ਤੇ ਆਉਣ ਵਾਲੇ ਦਿਨਾਂ 'ਚ congress ਪਾਰਟੀ।